ਦੇਖੋ, ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਤੇ ਕਿਸਾਨ ਭਰਾਵਾਂ ਵੱਲੋਂ ਇਹ ਧਰਨਾ ਲਾਇਆ ਗਿਆ ਸੀ, ਇਹਨਾਂ ਦੇ ਆਗੂਆਂ ਵੱਲੋਂ ਸਾਡੇ ਨਾਲ ਮੁਲਾਕਾਤ ਕੀਤੀ ਗਈ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਮੁਸ਼ਕਲਾਂ ਦਾ ਹੱਲ ਸਮੇਂ ਸਿਰ ਕੀਤਾ ਜਾਵੇ ਤੇ ਕਿਸੇ ਨੂੰ ਕਿਸੇ ਦੀ ਤਕਲੀਫ ਨਾ ਆਵੇ।
ਕੀ ਮੁਸ਼ਕਲਾਂ ਕੀ ਸੀਗੀਆਂ ਜੀ?
ਜਨਰਲ ਸੀਗੀਆਂ ਵੀ ਸਾਨੂੰ ਜਿਹੜੀ ਹੈ ਮੌਕੇ ਤੇ ਡੀਏਪੀ ਖਾਦ ਮਿਲੇ, ਸਾਡੀ ਝੋਨੇ ਦੀ ਖਰੀਦ ਚੰਗੀ ਤਰ੍ਹਾਂ ਹੋਵੇ, ਕੋਈ ਜਨਰਲ ਜਿਹੜੀ ਹੁੰਦੀ ਹੈ ਕਿਸਾਨੀ ਦੀ।
ਪਰਾਲੀ ਸਾੜਨ ਨੂੰ ਲੈ ਕੇ ਕੋਈ ਮਾਮਲਾ?
ਤਾਂ ਪਰਾਲੀ ਦਾ ਤਾਂ ਹਦਾਇਤਾਂ ਹੈ ਕਿ ਅਸੀਂ ਦੱਸਿਆ, ਇਹਨਾਂ ਨੂੰ ਜਾਣੂ ਕਰਾਇਆ ਵੀ ਹਦਾਇਤਾਂ ਹੈ, ਪਾਲਣਾ ਕੀਤੀ ਜਾਵੇ।
ਕਿਸਾਨਾਂ ਦੀ ਮੰਗ ਹੈ ਕਿ ਕਹਿੰਦੇ ਵੀ ਜਿਹੜਾ ਬੇਲਰ ਹੈ ਜਾਂ ਹੋਰ ਮਸ਼ੀਨਰੀ ਹੈ, ਉਹ ਪੂਰੀ ਹੈ ਨਹੀਂ ਗੀ।
ਦੇਖੋ, ਉਸ ਸੰਬੰਧੀ ਮੈਂ ਦੱਸਿਆ, ਸਾਰੀ ਜਿਹੜੀ ਲਿਸਟ ਨੂੰ ਦੇ ਕੇ ਆਏ ਆ। ਹਰ ਜਿਹੜਾ ਸਾਡਾ ਅ, ਪਿੰਡ ਦੇ ਵਿੱਚ ਸਾਡੇ ਅਫਸਰ ਲੱਗੇ ਹੋਏ ਨੇ, ਹਲੇ ਸਮਾਂ ਹੈਗਾ, ਜੋ ਜੋ ਕਿਸੇ ਨੂੰ ਪ੍ਰੋਬਲਮ ਹੈਗੀ ਹੈ ਉਹ ਸਾਡੇ ਕਿਸਾਨ ਭਰਾਵਾਂ ਨਾਲ ਡਿਸਕਸ ਕਰ ਸਕਦੇ ਨੇ, ਉਹ ਸਾਨੂੰ ਦੱਸਣਗੇ, ਅਸੀਂ ਮੁਸ਼ਕਿਲ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਅੱਜ ਅੱਜ ਹੋਰ ਆਈ ਹੈ ਕਿ ਵੀ ਜਿਹੜੇ ਮੇਲੇ 'ਚ ਵੀ ਕਿਸਾਨਾਂ ਨੇ ਤੇ ਡੀਲਰਾਂ ਨੇ ਵੀ ਸ਼ਿਕਾਇਤ ਕੀਤੀ।
ਪਤਾ ਨਹੀਂ ਜੀ, ਉਹ ਮੇਰੀ ਨੌਲੇਜ ਹੈ ਨਹੀਂ।
ਵੀ ਜਿਹੜੀ ਸਬਸਿਡੀ ਆ ਉਹ ਬਠਿੰਡੇ 'ਚ ਬਹੁਤ ਘੱਟ ਆਈ ਹੈ।
ਨਹੀਂ, ਦੇਖੋ, ਜਿਹੜੇ ਸਾਡੇ ਸਾਨੂੰ ਜਿਹੜਾ ਸੀਗਾ ਚਾਰ ਸੌ ਬਾਈ ਮਸ਼ੀਨਾਂ ਨਵੀਂ ਲਈਆਂ, ਛੱਬੀ ਕਰੋੜ ਦੇ ਆਇਆ ਸੀ ਸਾਰੇ।
ਸਿਰਫ ਦਸ ਪਰਸੈਂਟ ਆਈ ਹੈ।
ਸਹੀ ਬਠਿੰਡਾ ਪਹਿਲੇ ਨੰਬਰ ਤੇ ਆਏ, ਸਾਰੇ ਜਿਹੜੀ ਮਸ਼ੀਨਾਂ ਖਰੀਦੀਆਂ।
ਇੱਕ ਸਰ, ਡੀਏਪੀ ਨਾਲ ਨੈਨੋ ਖਾਦ ਜਿਹੜੀ ਦਿੱਤੀ।
ਕੋਈ ਨਹੀਂ, ਕਹਿਤਾ ਜੀ, ਉੱਥੇ ਕਹਿਤਾ।